ਇਹ ਬਾਈ ਡਰ ਗਿਆ ਹੈਗਾ, ਕਹਿੰਦਾ ਵੀ ਇਧਰ ਬਰਫ਼ ਹੈਗੀ ਕਹਿੰਦਾ।
ਕਹਿੰਦਾ ਬਰਫ ਆ, ਬਰਫ ਤੋਂ ਡਰ ਗਿਆ।
ਠੀਕ ਹੈ ਵੀਰੇ, ਬਰਫ਼ ਨਹੀਂ ਗੀ, ਆ ਜਾ ਕੋਈ ਨਾ, ਐਵੇਂ ਡਰੀ ਜਾਂਦਾ ਤੂੰ, ਬਰਫ਼ ਥੋੜੀ ਹੈ, ਇਹ ਰੰਗ ਹੀ ਇਹ ਜਿਹਾ।
ਬਰਫ ਨਹੀਂ ਹੈਗੀ ਕੋਟੀ
ਨਹੀਂ, ਰੰਗ ਇਹੋ ਜਿਹਾ।
ਹਾਂ ਆ ਯਾਰ ਡਰ ਗਿਆ ਯਾਰ ਬਾਈ, ਕੋਈ ਗੱਲ ਨਹੀਂ। ਇੱਥੋਂ ਕੀ ਕੱਢ ਰਿਹਾ ਇਹ? ਇੱਥੋਂ ਤਾਂ ਕੱਲਾ ਪੱਥਰ ਪੱਥਰ ਜਾ ਰਿਹਾ ਇੱਥੋਂ ਦੀ।
ਪੱਥਰ ਕੱਢਿਆ, ਪੱਥਰ ਕੱਢ ਲਿਆ, ਹੁਣ ਬਾਕੀ ਬਚੀ ਜਗ੍ਹਾ ਹੈ।
ਅੱਛਾ ਅੱਛਾ ਅੱਛਾ, ਇੱਥੋਂ ਪੱਥਰ ਕੱਢ ਲਿਆ ਹੈਗਾ। ਕੀ ਬਾਤ ਆ ਬਾਈ, ਦੇਖੋ
ਕੋਟੀ ਐਨਕ ਮੰਗਦਾ ਹੁਣ ਇਹ।
ਇੱਧਰ ਪਾਣੀ ਹੈ। ਹੈਪੀ, ਇਹ ਪਾਣੀ ਇੱਧਰ ਕਿਵੇਂ ਆਇਆ? ਕਿ ਮੀਂਹ ਦਾ ਹੈਗਾ ਜਾਂ ਕੁਛ?
ਮੀਂਹ ਦਾ ਪਾਣੀ ਸਾਰਾ ਜੀ ਇਹ।
ਮੀਂਹ ਦਾ ਪਾਣੀ ਹੈ ਇਹ?
ਤੁਸੀਂ ਇਹ ਵੇਖੋਗੇ ਵੀ ਜਿਹੜਾ ਇਹ ਮੀਂਹ ਦਾ ਪਾਣੀ ਹੈ ਨਾ, ਹੈ ਤਾਂ ਮੀਂਹ ਦਾ ਪਾਣੀ, ਤੁਹਾਨੂੰ ਵੇਖਣ ਨੂੰ ਬਹੁਤ ਸਾਫ਼ ਲੱਗ ਰਿਹਾ ਹਨਾ, ਪਰ ਇਹ ਸਾਫ਼ ਨਹੀਂ ਹੈਗਾ, ਇਹ ਗੰਦਾ ਪਾਣੀ।
ਹਾਂ ਹਾਂਜੀ, ਬਾਹਲਾ ਸਾਫ਼ ਲੱਗ ਰਿਹਾ। ਹਾਂ ਅੱਛਾ, ਹਾਂ
ਇਹ ਸਾਫ਼ ਕਿਉਂ ਲੱਗ ਰਿਹਾ? ਤੇ ਦੋ ਕਾਰਨ ਹੈ। ਇਹ ਪਾਣੀ ਸਾਫ਼ ਵੀ ਲੱਗ ਰਿਹਾ ਤੇ ਨੀਲਾ ਵੀ ਲੱਗ ਰਿਹਾ।
ਹਾਂ, ਨੀਲਾ ਵੀ ਲੱਗ ਰਿਹਾ।
ਸਾਫ਼ ਲੱਗਣ ਦਾ ਕਾਰਨ ਆ ਵੀ ਜਿਹੜਾ ਆਸਾ ਪਾਸਾ ਸਾਰਾ ਉਹ ਵਾਈਟ ਹੈ, ਉਹਦੇ ਕਰਕੇ ਇਹ ਪਾਣੀ ਨੂੰ ਸਾਫ਼ ਦਿਖ ਰਿਹਾ ਹਨਾ।
ਹਾਂ ਓਕੇ, ਵਾਈਟਨੈਸ ਲੱਗ ਰਹੀ ਹੈ ਉਹਦੇ ਵਿੱਚੋਂ ਦਿਖ ਰਹੀ ਹੈ ਨਾ।
ਪਰ ਉਹ 'ਚ ਤੁਸੀਂ ਦੇਖੋ ਵੀ ਹੁਣ ਨੀਲਾ ਕਿਵੇਂ ਹੋ ਗਿਆ? ਹੈ ਤਾਂ ਪਾਣੀ ਮੀਂਹ ਦਾ, ਆਪਣੇ ਮੀਂਹ ਦਾ ਪਾਣੀ ਗੰਦਾ ਹੋ ਜਾਂਦਾ।
ਹਾਂ ਹੂੰ
ਇੱਥੇ ਜਿਹੜਾ ਆਸਮਾਨ ਦਾ ਰੰਗ ਆ ਨਾ, ਉਹ ਉਹਦੀ ਉਹਦੀ ਰਿਫਲੈਕਸ਼ਨ ਹੈ, ਉਹਦੇ ਉਹਦੇ ਕਰਕੇ ਜਿਹੜਾ ਇਹਦਾ ਕਲਰ ਆ ਉਹ ਨੀਲਾ ਦਿਖ, ਨੀਲਾ ਪਾਣੀ ਹੈ ਇਹ।
ਹਾਂ, ਵਾਹ, ਉਹ ਸਾਫ਼ ਹੈਗਾ, ਨੀਲਾ ਪਾਣੀ ਹੈ।
ਤੇ ਇਹ ਵੈਸੇ ਹੁਣ ਥੋੜਾ ਹੈ, ਜਦੋਂ ਬਾਰਿਸ਼ਾਂ ਜਦੋਂ ਜ਼ਿਆਦਾ ਹੁੰਦੀਆਂ ਫਿਰ ਇਹ ਚੜ ਜਾਂਦਾ, ਫਿਰ ਪਾਣੀ ਹੋਰ ਭਰ ਜਾਂਦਾ ਇੱਥੇ।
ਬਾਕੀ ਨੇੜਾ ਦਿਖਾਉਣਾ ਤੁਹਾਨੂੰ। ਹੂੰ ਤੇ ਇੱਥੋਂ ਜਿਹੜਾ ਆ ਖਾਲੀ, ਇੱਥੋਂ ਮਤਲਬ ਪੱਥਰ ਕੱਢਿਆ ਗਿਆ ਹੈਗਾ, ਖਜ਼ਾਨਾ ਹੀ ਹੈਗੀਆਂ ਬਾਈ।
ਹਾਂ, ਇਹ ਖਜ਼ਾਨਾ ਹੀ ਕਹਿ ਲਓ ਇੱਕ ਤਰ੍ਹਾਂ ਦੀ ਇਹਨਾਂ ਦੀ।
ਆ ਦੇਖੋ ਇੱਧਰੋਂ ਦੇਖੀ ਜਿਵੇਂ ਇਸ ਤਰ੍ਹਾਂ ਰਹਿ ਗਿਆ। ਇਹ ਫਿਰ ਕੱਢਦੇ ਕਾਹਦੇ ਨਾਲ ਇਹ, ਐਂ ਕੁਛ ਪਤਾ
ਨਹੀਂ, ਉਹ ਤਾਂ ਕਰਦੇ ਆ ਜਿਹੜੀ ਇਹਨਾਂ ਦਾ ਪ੍ਰੋਸੈਸ ਹੈਗਾ ਆਪਦਾ ਇਹਨਾਂ ਦਾ ਨਾ।
ਵੀ ਕੋਈ ਮਸ਼ੀਨਾਂ ਨਾਲ ਜਾਂ ਕਿਸੇ ਚੀਜ਼ ਨਾਲ ਵੀ?
ਹਾਂ, ਜੋ ਇਹਨਾਂ ਦੀ ਜੋ ਵੀ ਕਰਦੇ ਇਹਨਾਂ ਦੀਆਂ।
ਚਲੋ ਤੁਹਾਨੂੰ ਅੱਗੇ ਦਿਖਾਉਣੇ ਆਪਾਂ।
ਤੇ ਪਰ ਇਹ ਇਹ ਚੂਨਾ ਇੱਕ ਤਰ੍ਹਾਂ ਦਾ।
ਗੱਲ ਹੋਰ ਦੋਸਤੋ, ਇੱਥੇ ਇੱਥੇ ਤੁਸੀਂ ਨਾ ਮਤਲਬ ਇਹ ਸਾਰਾ ਵਾਈਟ ਹੋਣ ਕਰਕੇ ਇਹੋ ਜਿਹੀ ਰੋਸ਼ਨੀ ਪੈਂਦੀ ਹੈਗੀ ਸੂਰਜ ਦੀ ਇੱਥੇ, ਤੇ ਅੱਖਾਂ ਦੇ ਵਿੱਚੋਂ ਤੁਹਾਡੇ ਪਾਣੀ ਨਿਕਲਣ ਲੱਗ ਜਾਣਾ, ਅੱਖਾਂ ਚੋਂ ਬੜਾ ਪਾਣੀ ਨਿਕਲਦਾ। ਸਾਰੇ ਪਾਸੇ ਖਤਾਨਾ ਹੀ ਨੇ। ਆ ਦੇਖੋ, ਇਹਦੇ ਚੋਂ ਇੱਥੋਂ ਮਾਰਬਲ ਕੱਢਿਆ ਗਿਆ ਹੈਗਾ ਜਾਂ ਚੂਨਾ ਕੱਢਿਆ ਜਾਂਦਾ। ਉਹ ਆ ਰਿਹਾ ਜੀ ਘੋੜਾ, ਠੀਕ ਹੈ, ਇੱਧਰ ਕੁਛ ਪੱਥਰ ਜਾਂ ਚੂਨਾ ਲੈਣ ਇਹ ਸਾਡੇ ਸਰਦਾਰ ਸਾਹਿਬ। ਯਾਰ ਇੱਥੇ ਹੈ ਨਾ ਮਤਲਬ ਆਪਣੇ ਜਿਹੜਾ ਅੱਖਾਂ ਚੋਂ ਪਾਣੀ ਨਿਕਲਣ ਦਾ ਮੇਨ ਉਹੀ ਹੈ ਨਾ ਵੀ ਆਹ ਸੂਰਜ ਦੀ ਰੋਸ਼ਨੀ ਸਾਰੇ ਪਾਸੇ ਵਾਈਟ ਵਾਈਟ ਹੀ ਹੈ। ਦੇਖੋ ਬਾਈ, ਸਾਰੇ ਪਾਸੇ ਨਾ ਵਾਈਟ ਵਾਈਟ ਹੀ ਹੈ ਸਾਰੇ ਪਾਸੇ, ਦੇਖੋ। ਤੇ ਜਦੋਂ ਇਹਦੀ ਰੋਸ਼ਨੀ ਪੈਂਦੀ ਹੈ ਨਾ, ਤੇ ਉਹਦੇ ਕਰਕੇ ਅੱਖਾਂ ਚੋਂ ਪਾਣੀ ਨਿਕਲਦਾ ਆਪਣੇ।
ਉਹ ਰਿਫਲੈਕਟ ਹੋ ਕੇ ਵਾਪਸ ਅੱਖਾਂ 'ਚ ਪਊ।
ਹਾਂ, ਬਹੁਤ ਜ਼ਿਆਦਾ ਰੋਸ਼ਨੀ ਪੈਂਦੀ ਹੈ ਅੱਖਾਂ 'ਚ। ਗੱਲ ਹੋਰ ਬਾਈ, ਇੱਥੇ ਜਦੋਂ ਵੀ ਆਉਣਾ ਨਾ ਤੁਸੀਂ, ਜਿਹੜੇ ਬੰਦੇ ਨੇ ਫੋਟੋ ਕਰਨੀ ਹੈ, ਸੂਰਜ ਇੰਨਾ ਤੇਜ਼ ਹੈ ਇੱਥੇ ਤੇ ਮਤਲਬ ਫੋਟੋ ਖਿੱਚਣੀ ਬੜੀ ਔਖੀ ਨਾ। ਦੇਖੋ ਝਾਕਿਆ ਨਹੀਂ ਜਾਂਦਾ ਬਾਈ, ਦੇਖੋ ਕਿਵੇਂ ਅੱਖਾਂ ਕਰੀ ਜਾਂਦਾ, ਠੀਕ ਹੈ। ਤੇ ਐਨਕਾਂ ਜ਼ਰੂਰ ਲੈ ਕੇ ਆਉਣੀਆਂ ਜਦੋਂ ਵੀ, ਹਾਂ ਜੇ ਫੋਟੋ, ਹਾਂ
ਹਾਂ, ਭਾਵੇਂ ਕਿਸੇ ਦੇ ਮੰਗ ਕੇ ਲਿਆਓ,
ਭਾਵੇਂ ਮੰਗ ਕੇ ਲਿਆਓ, ਸਾਡਾ ਬਾਈ ਲੈ ਕੇ
ਭਾਵੇਂ ਮੰਗ ਕੇ
ਜਿਵੇਂ ਸਾਡਾ ਵੀਰ ਮੰਗ ਕੇ
ਆਇਆ,
ਲਿਆਓ, ਠੀਕ ਹੈ।
ਲਿਆਇਆ,
ਹਾਂ ਜਿਵੇਂ ਬਾਈ
ਸਾਡਾ ਜਿਵੇਂ ਬਾਈ ਲੈ ਕੇ ਆਇਆ,
ਬਾਈ ਜਿਵੇਂ ਮੰਗ ਕੇ ਲਿਆਇਆ
ਬਾਈ ਜੀ ਲੈ ਕੇ ਆਏ ਨੇ, ਹਾਂ
ਜਿਵੇਂ ਸਾਡਾ ਬਾਈ ਲੈ ਕੇ ਆਇਆ ਐਨਕਾਂ, ਉਵੇਂ ਹੀ ਮੰਗ ਕੇ ਲਿਆਓ।
ਬਿਲਕੁਲ ਬਿਲਕੁਲ ਬਈ, ਮੰਗੀਆਂ ਨਾਲ ਦੇ ਮੁੰਡੇ ਤੋਂ ਬਾਹਰੋਂ।
ਹਾਂ, ਤੇ ਐਨਕਾਂ ਜ਼ਰੂਰੀ ਹੈਗੀਆਂ ਕਿਉਂਕਿ ਮਤਲਬ ਇੰਨੀ ਰੋਸ਼ਨੀ ਤੇਜ਼ ਹੈ ਇੱਥੇ ਨਾ, ਵਾਈਟਨੈਸ ਕਰਕੇ ਦਾ ਕਰਕੇ ਤੇ ਬੜਾ ਔਖਾ ਹੋ ਜਾਂਦਾ ਹੈਗਾ। ਇੱਥੇ ਤੁਸੀਂ ਆਪਦੀ ਫੋਟੋ ਸ਼ੂਟ ਜਿਵੇਂ ਵੀ ਬਹਿ ਕੇ ਕਰਵਾ ਸਕਦੇ ਹੋ। ਤੇ ਇੱਥੇ ਨਾਲ ਹੀ ਇੱਕ ਦਰਖਤ ਜਿਹਾ ਬਣਾਇਆ ਹੋਇਆ, ਇੱਕ ਲਵ ਬਣਾ ਕੇ ਹਨਾ, ਦਿਲ ਬਣਾਤਾ ਵਿਚਾਲੇ ਇਹਨਾਂ ਨੇ। ਤੇ ਨਾਲ ਇਧਰ ਕਿਸ਼ਤੀ ਵੀ ਹੈ, ਜੇ ਵੀ ਕਿਸੇ ਬੰਦੇ ਨੇ ਮਤਲਬ ਉਹਦੇ ਵਿੱਚ ਕੋਈ ਵੀਡੀਓ ਬਣਾਉਣੀ ਹੈ ਨਾ, ਤਾਂ ਕਿਸ਼ਤੀ ਵੀ ਹੈਗੀ ਇੱਥੇ। ਆ ਰਹੀ ਉਹ ਸਾਹਮਣੇ ਰਹੀ, ਆ ਰਹੀ, ਇੱਥੇ ਇਹਨਾਂ ਨੇ ਕਿਸ਼ਤੀ ਵੀ ਲਾ ਰੱਖੀ ਹੈ, ਠੀਕ ਹੈ। ਹਾਰਸ ਤੇ ਇਹ ਘੋੜੇ ਤੇ ਵੀ ਤੁਸੀਂ ਆਦੀ ਰਾਈਡ ਕਰ ਸਕਦੇ ਹੋ, ਠੀਕ ਹੈ। ਕਿਆ ਬਾਤ ਹੈ, ਸਿਰਾ ਲੱਗਦਾ, ਠੀਕ ਹੈ।
ਪਰ ਯਾਰ ਇੱਥੇ ਚਾਹੀਦੀ ਸੀ ਐਨਕਾਂ, ਵੇਖੀ ਵਧੀਆ ਕੰਮ ਕਰ
ਤੇ ਇੱਧਰ ਗੱਡੀ, ਵਾਹ, ਕੀ ਨਜ਼ਾਰਾ ਹੈ ਯਾਰ, ਇੱਥੇ ਦੇਖਣ ਵਾਲੀ ਚੀਜ਼ ਆ ਬਾਈ। ਜਰੂਰ ਆਇਓ, ਜਿਹੜਾ ਵੀ ਬੰਦਾ ਆਉਂਦਾ ਨਾ ਇੱਥੇ, ਠੀਕ ਹੈ, ਇੱਥੇ ਜਰੂਰ ਆ ਕੇ ਜਾਇਓ। ਸਿਰਾ ਚੀਜ਼ ਹੈ ਜਮਾਂ ਦੇਖਣ ਨੂੰ, ਗੱਲਬਾਤ ਆ ਪੂਰੀ, ਠੀਕ ਹੈ। ਦੋਸਤੋ, ਜਿਹੜੇ ਕ੍ਰਿਸ਼ਨਗੜ੍ਹ ਡੰਪਿੰਗ ਯਾਰਡ ਦੇਖਣ ਆਉਂਦੇ ਨਾ ਲੋਕ, ਤੇ ਕਈ ਵਾਰ ਆਪਾਂ ਸਿੱਧਾ ਚਲੇ ਜਾਂਦੇ ਆ ਤੇ ਉੱਥੇ ਨਾ ਫਿਰ ਉਹਨਾਂ ਨੂੰ ਵਾਪਸ ਆਉਣਾ ਪੈਂਦਾ, ਕਿਉਂਕਿ ਉਹਦੇ ਲਈ ਨਾ ਪਾਸ ਲੱਗਦਾ। ਤੇ ਇਹ ਨਾ ਪਾਸ ਹੈਗਾ ਇੱਕ ਨੰਬਰ ਰੋਡ ਵੱਜਦਾ ਹੈਗਾ, ਉਸ ਤੇ ਆ ਕੇ ਤੇ ਆ ਕ੍ਰਿਸ਼ਨਗੜ੍ਹ ਮਾਰਬਲ ਐਸੋਸੀਏਸ਼ਨ ਦਫ਼ਤਰ ਹੈ ਇੱਥੇ, ਠੀਕ ਹੈ। ਤੇ ਬਸ ਰੋਡ ਤੋਂ, ਮੇਨ ਰੋਡ ਤੋਂ ਜਦੋਂ ਤੁਸੀਂ ਚੜੋਗੇ ਤੇ ਇਹ ਸਿਰਫ ਹੀ ਐਂ ਲਾ ਲਓ ਵੀ ਅੱਧਾ ਕੁ ਕਿਲੋਮੀਟਰ ਤੋਂ ਥੋੜਾ ਜਿਹਾ ਜ਼ਿਆਦਾ ਹੈਗਾ, ਤੇ ਆ ਕੇ ਲੈਫਟ ਸਾਈਡ ਆਊਗਾ, ਠੀਕ ਹੈ। ਤੇ ਇੱਥੋਂ ਪਾਸ ਮਿਲ ਜਾਂਦਾ। ਆ ਦੇਖੋ, ਠੀਕ ਹੈ, ਇਧਰ ਪਾਰਕਿੰਗ ਹੋ ਜਾਂਦੀ ਹੈ ਗੱਡੀ ਦੀ। ਤੇ ਆਹ ਦਫ਼ਤਰ ਹੈਗਾ, ਇਹਦੇ ਉੱਪਰ ਲਿਖਿਆ ਹੋਇਆ, ਪੂਰਾ ਵੱਡਾ ਹੈਗਾ, ਦੂਰੋਂ ਦਿਖ ਜਾਂਦਾ। ਇੱਥੋਂ ਪਾਸ ਲੈਣਾ ਨਾ ਭੁੱਲਿਓ। ਇੱਥੋਂ ਪਾਸ ਲੈ ਕੇ, ਠੀਕ ਹੈ, ਫੇਰ ਆਪਾਂ ਅੱਗੇ ਡੰਪਿੰਗ ਯਾਰਡ ਤੇ ਜਾਂਦੇ ਹੈਗੇ ਦੇਖਣ ਵਾਸਤੇ, ਜਿੱਥੋਂ ਪੱਥਰ ਨਿਕਲਦਾ ਹੈਗਾ, ਠੀਕ ਹੈ। ਤੇ ਤੁਹਾਨੂੰ ਅਗਲੀ ਵੀਡੀਓ ਵੀ ਦਿਖਾਉਣੇ ਆਪਾਂ।